ਜੇਕਰ ਤੁਸੀਂ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦੇ ਹੋ ਤੇ ਮਾਤਰ 100 ਰੁਪਏ ਦੇ ਵਿੱਚ ਤੁਸੀਂ ਲੱਖਾਂ ਦੇ ਇਨਾਮ ਜਿੱਤਣਾ ਚਾਹੁੰਦੇ ਹੋ, ਤਾਂ ਤੁਹਾਨੂੰ ਅੱਜ ਦੀ ਇਸ ਖਾਸ video ਦੇ ਵਿੱਚ ਦੱਸ ਦਈਏ ਕਿ ਤੁਸੀਂ 100 ਰੁਪਏ ਦੇ ਨਾਲ ਲੱਖਾਂ ਦੇ ਇਨਾਮ ਹੈ ਜਿੱਤ ਸਕਦੇ ਹੋ। ਸੋ ਅੱਜ ਦੀ ਇਸ ਖਾਸ video ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਸਾਰੀ details Punjab State Dear Lottery monthly 100 bumper ਦੇ ਬਾਰੇ। ਸੋ ਕਿਸ ਤਰ੍ਹਾਂ ਦਾ ਰਹਿੰਦਾ ਹੈ ਬੰਪਰ, ਇਸ ਦੇ ਵਿੱਚ ਕੀ ਡਿਟੇਲਸ ਹੁੰਦੀਆਂ ਨੇ, ਕੀ ਇਸ ਦੀ ਪ੍ਰਾਈਜ਼ ਮਨੀ ਹੋਵੇਗੀ ਔਰ ਇਸ ਦਾ ਨਤੀਜੇ ਕਦੋਂ ਆਉਣਗੇ। ਸੋ ਤੁਹਾਡੇ ਕੋਲ ਹਲੇ ਵੀ 2 ਦਿਨ ਬਾਕੀ ਨੇ। ਜੇਕਰ ਤੁਸੀਂ ਟਿਕਟ ਖਰੀਦਣੀ ਚਾਹੁੰਦੇ ਹੋ ਤਾਂ ਤੁਹਾਡੇ ਕੋਲ 2 ਦਿਨ ਬਾਕੀ ਨੇ। ਸੋ ਇਸ ਦੇ ਨਤੀਜੇ ਨੇ ਜੋ 9 ਤਰੀਕ 7ਵੇਂ ਮਹੀਨੇ ਦੀ 2024 ਨੂੰ ਇਸ ਦੇ ਨਤੀਜੇ ਆਣਗੇ, ਯਾਨੀ ਕਿ 9 ਜੁਲਾਈ 2024 ਨੂੰ ਇਸ ਦੇ ਨਤੀਜੇ ਆਣਗੇ। ਉਸ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਤਕਰੀਬਨ 2 ਦਿਨਾਂ ਦਾ ਸਮਾਂ ਹੈ, ਜਿਸ ਦੇ ਵਿੱਚ ਤੁਸੀਂ ਇਸ ਟਿਕਟ ਨੂੰ ਖਰੀਦ ਸਕਦੇ ਹੋ। ਔਰ ਪੰਜਾਬ ਸਟੇਟ ਡੀਅਰ Lottery ਦੀ ਹੈ, ਸਰਕਾਰੀ Lottery ਹੈ, ਇਸ ਵਿੱਚ ਕੁਝ ਵੀ ਗੈਰ ਕਾਨੂੰਨੀ ਨਹੀਂ ਹੈ। ਇਸ ਨੂੰ ਤੁਸੀਂ ਸਮਝਦਾਰੀ ਦੇ ਨਾਲ ਜੇਕਰ ਖਰੀਦਦੇ ਹੋ ਤਾਂ ਤੁਸੀਂ ਲੱਖਾਂ ਦੇ ਇਨਾਮ ਹੈ ਜਿੱਤ ਸਕਦੇ ਹੋ। ਸੋ ਹੁਣ ਇਨਾਮ ਦੱਸ ਦੇਣੇ ਚਾਹੁੰਦੇ ਹਾਂ ਕਿ ਇਨਾਮ ਕਿਸ ਤਰ੍ਹਾਂ ਦੇ ਨੇ। ਸੋ ਇਸ ਦੇ ਵਿੱਚ ਜੋ ਫਸਟ ਪ੍ਰਾਈਜ਼ ਹੈ 15 ਲੱਖ ਰੁਪਏ ਦਾ ਰਹਿਣ ਵਾਲਾ ਹੈ। ਸੋ ਜੇਕਰ ਤੁਸੀਂ 15 ਲੱਖ ਰੁਪਏ ਜਿੱਤਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੇ ਵਿੱਚ Lottery ਦੇ ਵਿੱਚ ਤੁਸੀਂ ਆਪਣੀ ਕਿਸਮਤ ਹੈ ਜ਼ਰੂਰ ਅਜ਼ਮਾ ਸਕਦੇ ਹੋ। ਸੋ ਦੂਸਰਾ ਪ੍ਰਾਈਜ਼ ਹੈ ਜੋ ਕਿ ਇਸ ਦੇ ਵਿੱਚ 4,75,000 ਰੁਪਏ ਦਾ ਰਹਿਣ ਵਾਲਾ ਹੈ। ਸੋ ਇਸ ਦੇ ਵਿੱਚ ਕੀ ਹੋਵੇਗਾ ਕਿ 50 ਪ੍ਰਾਈਜ਼ ਹੋਣਗੇ 9500 ਰੁਪਏ ਦੇ, ਯਾਨੀ ਕਿ 50 ਟਿਕਟਾਂ ਦੇ ਉੱਤੇ 9500 ਰੁਪਏ ਦਾ ਦੂਸਰਾ ਇਨਾਮ ਹੈ ਇਸ ਦੇ ਵਿੱਚ ਦਿੱਤਾ ਜਾਵੇਗਾ। ਸੋ ਮਾਤਰ 100 ਰੁਪਏ ਦੇ ਵਿੱਚ ਜੋ ਇਹ ਇਨਾਮ ਹੈ ਦਿੱਤੇ ਜਾਣਗੇ ਔਰ ਬੇਹੱਦ ਖਾਸ ਹੈ ਇਸ ਦੇ ਵਿੱਚ ਬੰਪਰ ਦੇ ਵਿੱਚ ਕਿ ਬੜੇ ਹੀ ਘੱਟ ਅਮਾਉਂਟ ਦੇ ਵਿੱਚ ਤੁਸੀਂ ਲੱਖਾਂ ਦਾ ਇਨਾਮ ਹੈ ਜਿੱਤ ਸਕਦੇ ਹੋ। ਸੋ ਜੇਕਰ ਤੁਸੀਂ ਵੀ ਆਪਣੀ ਕਿਸਮਤ ਅਜ਼ਮਾਣੀ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਅਜੇ ਵੀ 2 ਦਿਨਾਂ ਦਾ ਸਮੇਂ ਬਾਕੀ ਹੈ। ਤੁਸੀਂ 9/7/2024 ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਟਿਕਟ ਖਰੀਦ ਸਕਦੇ ਹੋ ਔਰ ਸ਼ਾਮੀ 6 ਵਜੇ ਇਸ ਦੇ ਨਤੀਜੇ ਆਉਣਗੇ। ਉਸ ਤੋਂ ਪਹਿਲਾਂ ਤੁਸੀਂ ਜੇਕਰ ਟਿਕਟ ਖਰੀਦਦੇ ਹੋ ਤਾਂ ਤੁਸੀਂ ਜੋ ਆਪਣੀ ਕਿਸਮਤ ਅਜ਼ਮਾ ਸਕਦੇ ਹੋ ਔਰ ਲੱਖਾਂ ਦੇ ਇਨਾਮ ਹੈ ਤੁਸੀਂ ਜਿੱਤ ਸਕਦੇ ਹੋ ਔਰ ਹਜ਼ਾਰਾਂ ਦੇ ਇਨਾਮ ਹੈ ਜਿੱਤ ਸਕਦੇ ਹੋ। ਸੋ ਪਹਿਲਾ ਇਨਾਮ ਇੱਕ ਵਾਰ ਫਿਰ ਦੱਸ ਦਈਏ ਕਿ 15 ਲੱਖ ਰੁਪਏ ਦਾ ਪਹਿਲਾ ਇਨਾਮ ਇਸ ਟਿਕਟ ਦਾ ਰਹਿਣ ਵਾਲਾ ਹੈ ਔਰ 15 ਲੱਖ ਦਾ ਜੋ ਇਨਾਮ ਹੈ ਮਾਤਰ 100 ਰੁਪਏ ਦੇ ਵਿੱਚ ਤੁਹਾਡਾ ਹੋ ਸਕਦਾ ਹੈ।